ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਮਲਕੀਤ ਦੀ ਜ਼ਿੰਦਗੀ ਦੇ ਭਾਗ 8ਵੇਂ ਬਾਰੇ। ਸੋ ਭਾਗ 7ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮਲਕੀਤ ਹੁੰਦਾ ਹੈ ਉਹ ਇੱਕ ਗਰੁੱਪ ਵਿੱਚ ਸ਼ਾਮਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ ਉਹ ਗੇਜੇ ਖੁਸ਼ਕੀ ਨਾਂ ਦੇ ਬੰਦੇ ਨੂੰ ਘੇਰੀ ਬੈਠੇ ਨੇ, ਜੋ ਕਿ ਸ਼ਮਸ਼ਾਨ ਘਾਟ ਵਿੱਚ ਆਪਣੇ ਪਿਓ ਦੀਆਂ ਅਸਥੀਆਂ ਚੁਗਣ ਆਇਆ ਹੋਇਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਹਾਏ ਬਾਬਿਓ ਕਿਵੇਂ ਬਖਸ਼ਦੇ ਵੀ ਹੋ, ਥਾਣੇਦਾਰ ਮਿੰਟਾਂ ਵਿੱਚ ਸ਼ੇਰ ਤੋਂ ਭਿੱਜੀ ਬਿੱਲੀ ਬਣ ਗਿਆ। ਹੁਣ ਸਤਿਗੁਰ ਹੀ ਬਖਸ਼ੂ। ਸੁਖਪਾਲ ਦਾ ਰਿਵਾਲਵਰ ਗਰਜਿਆ। ਗੇਜੇ ਖੁਸ਼ਕੀ ਦੀ ਪੁੜਪੜੀ ਵਿੱਚੋਂ ਨਿਕਲੇ ਗੰਦੇ ਲਹੂ ਨੇ ਸਿਵਿਆਂ ਵਿੱਚ ਲਹੂ ਦਾ ਛੱਪੜ ਲਾ ਦਿੱਤਾ। ਸਹਿਕਦੀ ਲਾਸ਼ ਤੇ ਸਾਰੇ ਮੁੰਡਿਆਂ ਵਾਰੋ-ਵਾਰੀ ਇੱਕ ਇੱਕ ਹੋਰ ਫਾਇਰ ਕਰ ਦਿੱਤਾ। ਗੇਜੇ ਖੁਸ਼ਕੀ ਨੇ ਦੋ ਕੁ ਧੁਰਤਣੀਆਂ ਲਈਆਂ ਤੇ ਮੁੜ ਕੇ ਸਰੀਰ ਠੰਡਾ ਹੋ ਗਿਆ ਉਹਦਾ। ਬਾਡੀਗਾਰਡ ਮੁੰਡਿਆਂ ਨੂੰ ਸਿੰਘਾਂ ਨੇ ਜਾਣ ਦਿੱਤਾ ਤੇ ਉਹਨਾਂ ਦੀਆਂ ਰਾਈਫਲਾਂ ਰੱਖ ਲਈਆਂ। ਪਾਪ ਕਮਾਉਂਦੇ ਦਾ ਅੰਤ ਵੀ ਬੁਰਾ ਹੋਇਆ। ਸਿੰਘ ਆਪੋ ਆਪਣੇ ਹਥਿਆਰਾਂ ਨੂੰ ਸੰਭਾਲ ਕੇ ਹਰਨ ਹੋ ਗਏ। ਮਲਕੀਤ ਪਿੰਡ ਦੀ ਬੱਸ ਚੜ੍ਹਨ ਲਈ ਅੱਡੇ ਤੇ ਪਹੁੰਚ ਗਿਆ ਤਾਂ ਦੋ ਜੱਟ ਬਾਈ ਗੱਲਾਂ ਕਰ ਰਹੇ ਸਨ। ਮਲਕੀਤ ਨੂੰ ਕੰਨ ਕੰਸੋਹ ਪਈ ਵੀ ਕਿਉਂ ਬਾਈ ਚਾੜਤੀ ਨਾ ਸਿੰਘਾਂ ਨੇ ਕੰਧ ਤੇ ਕੁੱਤੀ, ਸਾਲਾ ਮੇਰਾ ਬਹੁਤਾ ਹੀ ਅਫਰਿਆ ਫਿਰਦਾ ਸੀ, ਊਈਂ ਖਿਲਾਰਤਾ ਮੁੰਡਿਆਂ ਨੇ ਖੱਖੜੀ ਵਾਂਗੂ। ਆਹੋ ਚੱਕਤੀ ਖੁਸ਼ਕੀ ਬਗਾਨੇ ਪੁੱਤਾਂ ਨੇ, ਤੇਲ ਲਾਤਾ ਖੋਪੇ ਦਾ, ਹੁਣ ਸਾਲਾ ਧਰਮਰਾਜ ਦੀ ਦਰਗਾਹ ਤੱਕ ਰੈਲਾ ਜਾਊਗਾ। ਪਹਿਲੇ ਦੇ ਜਵਾਬ ਵਿੱਚ ਦੂਜੇ ਨੇ ਖੁਸਰ-ਫੁਸਰ ਕੀਤੀ, ਪਰ ਸੀ ਕੌਣ ਭਲਾ? ਪਹਿਲੇ ਜੱਟ ਨੇ ਫੇਰ ਪੋਲਾ ਜਿਹਾ ਸਵਾਲ ਕੀਤਾ, ਕਹਿੰਦੇ ਨੇ ਵੀ ਸੁਖਪਾਲ ਹੋਰੀਂ ਸੀਗੇ ਭੁੱਚੋ ਵਾਲੇ। ਪੋਲਾ ਜਿਹਾ ਹੀ ਜਵਾਬ ਸੀਗਾ। ਅੱਛਾ ਆਪਣੇ ਖਾਲਸੇ, ਬੱਲੇ ਬਈ ਯੋਧਿਓ, ਚੱਕ ਦਿਓ ਚੌਂਟੇ, ਲੰਬੀਆਂ ਉਮਰਾਂ ਦਵੇ ਰੱਬ ਤੁਹਾਨੂੰ। ਦੂਜੇ ਜੱਟ ਨੇ ਅਸੀਸ ਦਿੱਤੀ। ਮਲਕੀਤ ਕੰਨ ਵਲੇਟ ਕੇ ਬੱਸ ਵਿੱਚ ਜਾ ਬੈਠਾ ਹੁਣ। ਇਸ ਕਾਂਡ ਤੋਂ ਬਾਅਦ ਮਲਕੀਤ ਦਾ ਹੱਥ ਖੁੱਲ੍ਹ ਗਿਆ। ਮਾਲਵਾ ਖੇਤਰ ਵਿੱਚ ਉਹਨਾਂ ਦਾ ਗਰੁੱਪ ਧੂੜਾਂ ਪੱਟੀ ਜਾ ਰਿਹਾ ਸੀ। ਜਿੱਥੇ ਦੂਸਰੀਆਂ ਜਥੇਬੰਦੀਆਂ ਤੇ ਜਬਰੀ ਫਿਰੌਤੀ ਤੇ ਲੁੱਟ-ਖੋਹ ਵਰਗੇ ਹੋਰ ਕਈ ਦੂਸ਼ਣ ਲੱਗੇ ਸਨ, ਉੱਥੇ ਉਹਨਾਂ ਨੂੰ ਦੇਵਤੇ ਪੁਰਸ਼ ਸਮਝਿਆ ਜਾਂਦਾ ਸੀ। ਉਹਨਾਂ ਦੀ ਜਥੇਬੰਦੀ ਸਿੱਖ ਸੰਘਰਸ਼ ਦੀਆਂ ਸਾਰੀਆਂ ਧਿਰਾਂ ਨੂੰ ਇਕੱਠਿਆਂ ਕਰਕੇ ਚੱਲਣ ਦੀ ਹਾਮੀ ਸੀ, ਪਰ ਉਹ ਕਿਸੇ ਸੰਤ ਡੇਰੇ ਦੀ ਮਰਿਆਦਾ ਨਾਲੋਂ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਸੰਘਰਸ਼ ਨੂੰ ਲਾਮਬੰਦ ਕਰਨ ਵਿੱਚ ਯਕੀਨ ਰੱਖਦੇ ਸਨ। ਮਲਕੀਤ ਦੀ ਡਿਊਟੀ ਜਥੇ ਵੱਲੋਂ ਹਥਿਆਰਾਂ ਦੀ ਸਪਲਾਈ ਦੀ ਲਗਾ ਦਿੱਤੀ ਗਈ। ਰਾਜਸਥਾਨ ਦੇ ਮਾਰੂਥਲੀ ਰਾਹਾਂ ਦਾ ਚੰਗਾ ਗਾੜੂ ਹੋਣ ਕਰਕੇ ਬਚਿੱਤਰ ਸਿੰਘ ਦੋਦੜਾ ਉਹਦਾ ਪੱਕਾ ਆੜੀ ਬਣ ਗਿਆ। ਬਚਿੱਤਰ ਤੇ ਮਲਕੀਤ ਦੀ ਜੋੜੀ ਵਾਇਆ ਰਾਜਸਥਾਨ ਬਾਰਡਰ ਤੋਂ ਮਾਲ ਢੋਣ ਲੱਗ ਪਈ। ਬਚਿੱਤਰ ਮਲਕੀਤ ਨਾਲੋਂ 5 ਕੁ ਸਾਲ ਵੱਡਾ, ਖੁੱਲ੍ਹੇ ਹੱਡਾਂ ਪੈਰਾਂ ਤੇ ਤਕੜੇ ਸਰੀਰ ਵਾਲਾ ਮੁੰਡਾ ਸੀ। ਉਹਦੀ ਭਰਵੀਂ ਖੁੱਲ੍ਹੀ ਦਾੜ੍ਹੀ ਵਿੱਚ ਕੋਈ ਕੋਈ ਧੌਲਾ ਝਾਕਣ ਲੱਗ ਪਿਆ ਸੀ। ਬਚਿੱਤਰ ਜਦੋਂ ਤੁਰਦਾ ਤਾਂ ਕਦਮਾਂ ਦੀ ਆੜ ਨਾਲ ਧਰਤੀ ਹਿੱਲਦੀ ਸੀ। ਬਚਿੱਤਰ ਤੇ ਮਲਕੀਤ ਦੀ ਜੋੜੀ ਰਾਜਸਥਾਨੀ ਰੇਤਲੇ ਰਾਹਾਂ ਨੂੰ ਊਠਾਂ ਤੇ ਗਾਹੁੰਦੀ ਰਹਿੰਦੀ, ਸਮਾਨ ਦੀ ਢੋ ਢੁਆਈ ਹੁੰਦੀ ਰਹਿੰਦੀ। ਮਲਕੀਤ ਦੇ ਅਕਸਰ ਬਾਹਰ ਰਹਿਣ ਕਰਕੇ ਘਰੇ ਗੱਲ ਸਾਫ਼ ਹੁੰਦੀ ਜਾ ਰਹੀ ਸੀ। ਬਚਿੱਤਰ, ਦਰਸ਼ਨ ਤੇ ਹੋਰ ਮੁੰਡੇ ਵੀ ਗੇੜਾ ਮਾਰੀ ਜਾਇਆ ਕਰਦੇ ਸਨ। ਇੱਕ ਦਿਨ ਮਲਕੀਤ ਸਵੇਰੇ ਤੜਕਸਾਰ ਘਰ ਆਇਆ। ਸੁਰਿੰਦਰ ਨੇ ਉਸ ਨੂੰ ਰਾਤਾਂ ਨੂੰ ਬਾਹਰ ਨਾ ਜਾਣ ਦੀ ਬੇਨਤੀ ਕੀਤੀ। ਦੇਖ ਬਾਈ ਸੁਰਿੰਦਰ ਕੌਰੇ, ਹੁਣ ਜਾਂ ਪੰਜਾਂ ਪਾਣੀਆਂ ਦੇ ਗਲੋਂ ਗੁਲਾਮੀ ਦਾ ਜੂਲਾ ਲਾਹ ਦਿਆਂਗੇ ਜਾਂ ਫਿਰ ਸ਼ਹੀਦੀ ਗਾਨੇ ਬੰਨਾਂਗੇ। ਮੁੜਨਾ ਹੁਣ ਅਸੰਭਵ ਹੈ। ਮਲਕੀਤ ਦੀਆਂ ਸੁਰਖ ਅੱਖਾਂ ਅਜਿਹੇ ਵਾਰਤਾਲਾਪ ਸਮੇਂ ਹੋਰ ਗਹਿਰੀਆਂ ਹੋ ਜਾਂਦੀਆਂ ਸਨ। ਮੈਂ ਤੇ ਬੱਚੇ ਕੀ ਬਣੂ ਸਾਡਾ? ਸੁਰਿੰਦਰ ਦੀਆਂ ਅੱਖਾਂ ਵਿੱਚੋਂ ਮੋਤੀ ਛਲਕ ਪਏ। ਗੁਰੂ ਪੰਥ ਆਪੇ ਸੰਭਾਲ ਕਰੇਗਾ, ਅਸੀਂ ਲੋਕਾਂ ਦੀ ਆਜ਼ਾਦੀ ਲਈ ਤੁਰੇ ਹਾਂ।
ਇਹ ਵੀ ਉਹਨਾਂ ਦੀ ਮਰਜ਼ੀ, ਪਰ ਹੁਣ ਆਰ ਜਾਂ ਪਾਰ ਲਈ ਲੜਾਂਗੇ, ਜਦੋਂ ਤੱਕ ਲੋਕ ਜਾਗ ਨਹੀਂ ਪੈਂਦੇ। ਮਲਕੀਤ ਹੋਰ ਡੂੰਘਾ ਹੁੰਦਾ ਜਾ ਰਿਹਾ ਸੀ। ਲੋਕਾਂ ਨੇ ਥੇਹ ਹੋਣੀਆਂ ਨੇ ਕੀ ਜਾਗਣਾ, ਇੱਥੇ ਲੁੱਟੀ ਆ, ਇਹ ਕਾਹਨੂੰ ਕਿਸੇ ਦੇ ਬਣਦੇ ਨੇ। ਦੁਨੀਆ ਤਾਂ ਕੀਤੀ ਕਰਾਈ ਨੂੰ ਭੁੱਲ ਜਾਂਦੀ ਹੈ। ਸੁਰਿੰਦਰ ਦੇ ਸ਼ਬਦਾਂ ਵਿੱਚ ਨਿਹੋਰਾ ਸੀ, ਨਹੀਂ ਸ਼ਿੰਦ, ਲੋਕ ਸਭ ਤੋਂ ਵੱਡੀ ਤਾਕਤ ਹੁੰਦੇ ਨੇ। ਵੱਡੇ ਵੱਡੇ ਤਖਤ ਹਿੱਲ ਜਾਂਦੇ ਨੇ ਲੋਕ ਸ਼ਕਤੀ ਅੱਗੇ। ਸਾਨੂੰ ਪੂਰੀ ਉਮੀਦ ਹੈ ਵੀ ਲੋਕ ਸਾਡੇ ਨਾਲ ਖਲੋਣਗੇ। ਮਲਕੀਤ ਦੀਆਂ ਅੱਖਾਂ ਵਿੱਚ ਆਸ ਸੀ। ਫਿਰ ਖਲੋਂਦੇ ਕਿਉਂ ਨਹੀਂ? ਪਟਮੇੜੀ ਕਿਉਂ ਪੈ ਜਾਂਦੀ ਹੈ ਖਾਕੀ ਵਰਦੀ ਮੂਹਰੇ ਇਹਨਾਂ ਨੂੰ? ਆਹ ਪਿਛਲੇ ਦਿਨੀ ਸ਼ੇਰ ਨੂੰ ਲੈ ਗਏ ਸੀ ਫੜ ਕੇ, ਉਹਦੀ ਮਾਂ ਰੋਂਦੀ ਰਹੀ, ਕੋਈ ਤੁਰਿਆ? ਸੁਰਿੰਦਰ ਨੇ ਦੂਜੀ ਪੱਤੀ ਵਿੱਚ ਹੋਈ ਘਟਨਾ ਦੱਸੀ। ਉਹ ਸ਼ੇਰੂ ਹੋਰੀ ਆਪ ਵੀ ਚੱਜ ਦੇ ਕੰਮ ਕਰਨ ਤਾਂ ਹੀ ਲੋਕ ਸਾਥ ਦੇਣ। ਉਹ ਤਾਂ ਧੱਕੇਸ਼ਾਹੀ, ਚੋਰੀ ਚਕਾਰੀ, ਲੁਟੇਰਾ ਗਰਦੀ ਵਾਲਾ ਗਰੁੱਪ ਹੈ। ਮਲਕੀਤ ਨਕਲੀ ਖਾਲਿਸਤਾਨੀਆਂ ਦੀਆਂ ਕਾਰਵਾਈਆਂ ਤੋਂ ਔਖਾ ਸੀ। ਫਿਰ ਰੋਕਦੇ ਕਾਸ ਤੋਂ ਨਹੀਂ ਇਹਨਾਂ ਨੂੰ ਤੁਸੀਂ? ਕੀ ਕੀ ਕਰੀਏ ਯਾਰ, ਇਹ ਸਰਕਾਰ ਨਾਲ ਟੱਕਰ, ਦੂਜੇ ਪਾਸੇ ਸੰਘਰਸ਼ ਵਿਚਲੇ ਕਾਲੇ ਕੁੱਤੇ, ਤੀਜੇ ਪਾਸੇ ਨਖਿੱਧ ਅਕਾਲੀ ਲੀਡਰਸ਼ਿਪ, ਚੌਥੇ ਪਾਸੇ ਜੇ ਮਾਰਦੇ ਆ ਤਾਂ ਭਰਾ ਮਾਰੂ ਜੰਗ ਦਾ ਦੋਸ਼ ਲੱਗਦਾ। ਮਲਕੀਤ ਨੇ ਸੰਘਰਸ਼ ਵਿਚਲੀਆਂ ਤਰੁੱਟੀਆਂ ਦੇ ਉੱਪਰ ਚਾਨਣਾ ਪਾਇਆ। ਫੇਰ ਤਾਂ ਜਿੱਤ ਨਹੀਂ ਹੋਣੀ। ਤਾਂ ਕੀ ਹੋਇਆ? ਦੇਸ਼ਾਂ ਨੂੰ ਬਣਾਉਣ ਦੀ ਲੜਾਈ, ਕੌਮ ਦੀ ਹੋਣੀ ਘੜਨ ਦੀ ਲੜਾਈ ਨਿੱਕੀ ਥੋੜੀ ਹੁੰਦੀ ਹੈ, ਲੰਬੀ ਹੁੰਦੀ ਹੈ ਇਹ। ਪੀੜ੍ਹੀਆਂ ਦਰ ਪੀੜ੍ਹੀਆਂ, ਅਸੀਂ ਨਾ ਜਿੱਤਾਂਗੇ ਸਾਡੇ ਬੱਚੇ ਲੜਨਗੇ, ਉਹ ਨਾ ਜਿੱਤਣਗੇ ਉਹਨਾਂ ਦੇ ਬੱਚੇ ਲੜਨਗੇ ਅੱਗੇ। ਯਹੂਦੀਆਂ ਨੂੰ ਨਹੀਂ ਵੇਂਹਦੀ, ਹਜ਼ਾਰਾਂ ਸਾਲ ਲੜੇ, ਆਖਰ ਦੇਸ਼ ਲੈ ਲਿਆ ਉਹਨਾਂ ਨੇ। ਹੋਰ ਵੀ ਦੁਨੀਆ ਦੀਆਂ ਕੌਮਾਂ ਨੇ ਕੁਝ ਖੱਟਿਆ ਤਾਂ ਲੰਬਾ ਟਾਈਮ ਲੜਨਾ ਮਰਨਾ ਹੀ ਪਿਆ ਉਹਨਾਂ ਨੂੰ। ਮਲਕੀਤ ਆਸਵੰਦ ਸੀਗਾ। ਪਰ ਲੜਾਈ ਦਾ ਹੱਲ ਕੀ ਹੋਊ? ਹਰ ਲੜਾਈ ਦਾ ਹੱਲ ਗੱਲਬਾਤ ਹੀ ਹੁੰਦੀ ਹੈ। ਮਲਕੀਤ ਸੁਰਿੰਦਰ ਦੇ ਹਰ ਸਵਾਲ ਦਾ ਜਵਾਬ ਦੇ ਰਿਹਾ ਸੀ। ਫਿਰ ਬੰਦੂਕਾਂ ਬੰਬ ਕਾਹਦੇ ਲਈ ਨੇ ਇਹ? ਬੇਇਨਸਾਫੀ ਬੋਲੇ ਕੰਨਾਂ ਨੂੰ ਦੱਬੇ ਕੁਚਲਿਆਂ ਦੀ ਆਵਾਜ਼ ਸੁਣਾਉਣ ਲਈ, ਦੱਸਣ ਲਈ ਕਿ ਹੁਣ ਜ਼ੁਲਮ ਬੰਦ ਕਰਨਾ ਹੋਵੇਗਾ, ਹੁਣ ਗੁਲਾਮੀ ਸਹਿਣ ਨਹੀਂ ਹੋਵੇਗੀ। ਅਸਲ ਵਿੱਚ ਹਥਿਆਰ ਮਕਸਦ ਨਹੀਂ ਹੁੰਦੇ, ਸਾਧਨ ਹੁੰਦੇ ਨੇ, ਮਲਕੀਤ ਦੱਸ ਰਿਹਾ ਸੀ। ਤੁਹਾਡੀ ਮੁੰਡ ਪਾਰਟੀ ਤਾਂ ਲੱਗਦਾ ਨਹੀਂ ਵੀ ਇੰਨੀਆਂ ਗੱਲਾਂ ਨੂੰ ਸਮਝਦੀ ਹੋਵੇਗੀ। ਮੈਨੂੰ ਤਾਂ ਲੱਗਦਾ ਹੈ ਵੀ ਜਿਵੇਂ ਇਹਨਾਂ ਨੂੰ ਬੰਦੇ ਮਾਰਨ ਦਾ ਝੱਲ ਚੜਿਆ ਪਿਆ। ਸੁਰਿੰਦਰ ਨਿੱਤ ਨਿੱਤ ਹੁੰਦੇ ਠੂਹ ਠਾਹ ਤੋਂ ਔਖੀ ਸੀ। ਨਹੀਂ, ਸਾਡੀ ਜਥੇਬੰਦੀ ਵਿੱਚ ਤਾਂ ਅਜਿਹੇ ਅਨਸਰ ਹੈਗੇ ਨਹੀਂ, ਮਲਕੀਤ ਨੇ ਸਫਾਈ ਦਿੱਤੀ। ਤੇ ਬਾਕੀ ਦੂਜੇ ਹੋਰ ਗਰੁੱਪਾਂ ਵਿੱਚ? ਮੈਂ ਤਾਂ ਸੁਣਿਆ ਵੀ 35-40 ਜਥੇਬੰਦੀਆਂ ਨੇ, ਹਰੇਕ ਦੀ ਵੱਖਰੀ ਡਫਲੀ, ਵੱਖਰਾ ਰਾਗ ਤੇ ਵੱਖਰੀ ਸਰਦਾਰੀ ਹੈ। ਐਉਂ ਡੱਡੂਆਂ ਦੀ ਪੰਸੇਰੀ ਇਕੱਠੀ ਕਿਵੇਂ ਤੋਲੀ ਗਈ? ਸੁਰਿੰਦਰ ਨੂੰ ਖੱਖੜੀਆਂ ਕਰੇਲਿਆਂ ਦੀ ਖੇਡ ਤੋਂ ਕੋਈ ਚੰਗੇ ਨਤੀਜਿਆਂ ਦੀ ਆਸ ਨਹੀਂ ਸੀਗੀ। ਮਲਕੀਤ ਸੁਰਿੰਦਰ ਦੀਆਂ ਗੱਲਾਂ ਮੂਹਰੇ ਨਿਰੁੱਤਰ ਸੀ। ਮੈਂ ਕਹਿੰਦੀ ਆ ਵੀ ਛੱਡੋ ਪਰਾਂ ਇਹ ਸਿੜ ਸਿਆਪਾ, ਸਾਡੇ ਕੱਲਿਆਂ ਦੇ ਵੱਸ ਦਾ ਨਹੀਂ ਹੈਗਾ। ਸੁਰਿੰਦਰ ਰੋਣ ਹਾਕੀ ਹੋ ਗਈ। ਨਾ ਸ਼ਿੰਦ ਕੌਰ, ਹੋਰ ਕੁਝ ਮਰਜ਼ੀ ਕਹਿ ਲੈ, ਇਉਂ ਨਾ ਕਹਿ। ਮੈਂ ਇਤਿਹਾਸ ਵਿੱਚ ਭਗੌੜਾ ਨਹੀਂ ਵੱਜਣਾ ਚਾਹੁੰਦਾ। ਮਲਕੀਤ ਨੇ ਨਾਂਹ ਵਿੱਚ ਵੱਡਾ ਸਾਰਾ ਸਿਰ ਮਾਰ ਦਿੱਤਾ। ਬਾਪੂ ਜੀ ਆਏ ਸੀ ਅੱਜ, ਉਹ ਵੀ ਕਹਿੰਦੇ ਸੀ ਵੀ ਜੇ ਨਹੀਂ ਹਟ ਹੁੰਦਾ ਤਾਂ ਘੋੜੀ ਲੈ ਦਿੰਦੇ ਆ। ਉਹਨਾਂ ਦੀ ਜਾਣ ਪਛਾਣ ਹੈਗੀ ਐ ਮੁਕਤਸਰੀਏ ਸਰਦਾਰਾਂ ਨਾਲ, ਕਾਰੋਬਾਰ ਸ਼ੁਰੂ ਕਰ ਲਓ ਭਾਵੇਂ। ਸੁਰਿੰਦਰ ਦੀ ਜ਼ਬਾਨ ਥਿੜਕੀ। ਮੁਕਤਸਰੀਆਂ ਨਾਲ ਕੀ ਮਤਲਬ ਹੈ ਤੇਰਾ? ਬਾਪੂ ਜੀ ਨੂੰ ਕਹਿ ਦਵੀਂ ਵੀ ਮੁੜ ਕੇ ਅਜਿਹੀ ਗੱਲ ਨਾ ਕਰਨ, ਉਹਨਾਂ ਦਾ ਸਤਿਕਾਰ ਵੀ ਨਾ ਜਾਂਦਾ ਰਹੇ ਮੇਰੇ ਮਨ ਵਿੱਚੋਂ। ਆਪਾਂ ਮਕਾਨ ਨਹੀਂ ਜਾਂਦੇ ਮੁਕਤਸਰੀਆਂ ਦੀ। ਲਾਲਾਂ ਦਾ ਵਣਜ ਕਰਨ ਵਾਲੇ ਕੰਕਰ ਨਹੀਂ ਖਰੀਦਦੇ ਹੁੰਦੇ। ਜਿਨ੍ਹਾਂ ਅੰਮ੍ਰਿਤ ਵੰਡਣਾ ਹੋਵੇ ਉਹ ਜ਼ਹਿਰ ਦੀ ਹੱਟੀ ਤੇ ਨਹੀਂ ਚੜ੍ਹਦੇ। ਮਲਕੀਤ ਮੁਕਤਸਰੀਆਂ ਦਾ ਨਾਂ ਸੁਣ ਕੇ ਚਿੜ ਗਿਆ। ਮੁਕਤਸਰੀਏ ਸਰਦਾਰ ਉਹਨਾਂ ਦੀ ਹਿੱਟ ਲਿਸਟ ਤੇ ਸਨ।
ਕਿਉਂਕਿ ਉਹ ਅਫੀਮ ਦੀ ਬਲੈਕ ਦਾ ਕਾਰੋਬਾਰ ਕਰਦੇ ਸਨ। ਪਰ ਇਹੋ ਤਾਂ ਸਿਆਪਾ ਹੈ, 9 ਪੂਰਬੀਏ 13 ਚੁੱਲ੍ਹੇ। ਸੁਰਿੰਦਰ ਦੀ ਗੱਲ ਫੇਰ ਰੰਗ ਬਰੰਗੀਆਂ ਜਥੇਬੰਦੀਆਂ ਤੇ ਆ ਕੇ ਚੜ੍ਹ ਗਈ। ਆਖਰ ਰਾਤ ਦਾ ਥੱਕਿਆ ਹੋਣ ਕਰਕੇ ਮਲਕੀਤ ਅੰਦਰਲੀ ਸਬਾਤ ਵਿੱਚ ਜਾ ਕੇ ਸੌਂ ਗਿਆ। ਸੰਘਰਸ਼ ਤੋਂ ਮੁੜਨਾ ਉਸ ਲਈ ਅਸੰਭਵ ਸੀ, ਪਰ ਰੰਗ ਬਰੰਗੀਆਂ ਨਿੱਤ ਦਿਹਾੜੇ ਵਧਦੀਆਂ ਜਾਂਦੀਆਂ ਜਥੇਬੰਦੀਆਂ ਦੀ ਨਫਰੀ ਤੋਂ ਉਸ ਨੂੰ ਵੀ ਚਿੰਤਾ ਹੋ ਰਹੀ ਸੀ। ਇਹ ਸਾਲਾ ਸਿੜੀ ਸਿਆਪਾ ਵੀ ਨਿਬੇੜਨਾ ਪੈਣਾ, ਨਹੀਂ ਤਾਂ ਆਵਾ ਉਤਰਨ ਲੱਗਿਆਂ ਦੇਰ ਨਹੀਂ ਲੱਗਣੀ। ਸਾਲੇ ਨਿੱਤ ਨਵੇਂ ਛੋਕਰੇ ਕੀੜੀਆਂ ਦੇ ਭੌਣ ਵਾਂਗੂ ਗਲਾਂ ਵਿੱਚ ਅਸਾਲਟਾਂ ਪਾ ਕੇ ਉੱਠ ਤੁਰਦੇ ਨੇ। ਇਹੋ ਜਿਹੇ ਮੁਖੀ ਨੇ ਇਹਨਾਂ ਦੇ, ਜਿਹੜੇ ਹਰ ਕੁੱਤੇ ਬਿੱਲੇ ਦੇ ਗਲ ਵਿੱਚ ਅਸਾਲਟ ਪਾ ਕੇ ਤੋਰ ਦਿੰਦੇ ਨੇ। ਮਲਕੀਤ ਹੋਰ ਖਾੜਕੂ ਜਥੇਬੰਦੀਆਂ ਵਿੱਚ ਕੀਤੀ ਜਾ ਰਹੀ ਅੰਨ੍ਹੀ ਭਰਤੀ ਤੋਂ ਸਤਿਆ ਪਿਆ ਸੀ। ਉਸ ਤੋਂ ਕੁਝ ਦਿਨਾਂ ਬਾਅਦ ਇਹਨਾਂ ਦੀ ਮੀਟਿੰਗ ਮੁਗਲੇ ਵਾਲੇ ਆਣ ਜੁੜੀ। ਮਲਕੀਤ ਜੁੱਤੀ ਝਾੜ ਕੇ ਸਾਈਕਲ ਤੇ ਮੁਗਲੇ ਵਾਲੇ ਵੱਲ ਨੂੰ ਹੋ ਤੁਰਿਆ। ਮੀਟਿੰਗ ਖਾਓ ਪੀਓ ਦੇ ਵੇਲੇ ਤੋਂ ਬਾਅਦ ਸ਼ੁਰੂ ਹੋ ਕੇ ਸਾਰੀ ਰਾਤ ਚੱਲਣੀ ਸੀ। ਮਲਕੀਤ ਨੇ ਸਾਈਕਲ ਸੂਏ ਦੀ ਪਟੜੀ ਚਾੜ੍ਹ ਲਿਆ। ਸੂਰਜ ਦੀ ਟਿੱਕੀ ਅਸਤ ਹੋਣ ਵੱਲ ਨੂੰ ਦੌੜਨ ਲੱਗੀ ਤਾਂ ਮਲਕੀਤ ਨੇ ਸੋਧਰ ਦਾ ਪਾਠ ਵਜਦ ਵਿੱਚ ਆਣ ਕੇ ਸ਼ੁਰੂ ਕਰ ਲਿਆ। ਇੱਥੇ ਮਿਲਿਆ ਸੀ ਉਹ ਰੰਗੀਲਾ ਸੱਜਣ। ਸੂਈ ਦੀ ਪੁਲੀ ਤੇ ਪਹੁੰਚ ਕੇ ਮਲਕੀਤ ਨੂੰ ਮੱਝਾਂ ਚਾਰਨ ਵਾਲੇ ਰਾਂਝੇ ਦੀ ਯਾਦ ਆ ਗਈ। ਮਲਕੀਤ ਦਿਨ ਛਿਪਦੇ ਨਾਲ ਗਿਆਨੀ ਕਰਮ ਸਿੰਘ ਦੇ ਬੂਹੇ ਆਣ ਉਤਰਿਆ। ਆ ਗਿਆ ਬਈ, ਜੀ ਆਇਆਂ ਨੂੰ। ਗਿਆਨੀ ਕਰਮ ਸਿੰਘ ਨੂੰ ਚਾਅ ਚੜ੍ਹ ਗਿਆ। ਬੱਬਲ, ਪ੍ਰਸ਼ਾਦਾ ਤਿਆਰ ਕਰੋ। ਉਸ ਨੇ ਰਸੋਈ ਵੱਲ ਮੂੰਹ ਕਰਕੇ ਆਵਾਜ਼ ਮਾਰੀ। ਕੇਸਕੀ ਵਾਲਿਆਂ ਦੋ ਬੀਬੀਆਂ ਨੇ ਆਟਾ ਗੁੰਨ੍ਹਣਾ ਸ਼ੁਰੂ ਕਰ ਦਿੱਤਾ। ਹਾਰੇ ਦੇ ਤੌੜੀ ਵਿੱਚ ਰਿੱਝਦਾ ਸਾਗ ਸੂੰ ਸੂੰ ਦੀ ਸ਼ੂਕਦੀ ਆਵਾਜ਼ ਦੇ ਨਾਲ-ਨਾਲ ਮਹਿਕ ਖਿਲਾਰ ਰਿਹਾ ਸੀ। ਮਲਕੀਤ ਵਿਹੜੇ ਵਿੱਚ ਪਏ ਵਾਣ ਦੇ ਮੰਜੇ ਤੇ ਰਸੋਈ ਵੱਲ ਨੂੰ ਪਿੱਠ ਕਰਕੇ ਬਹਿ ਗਿਆ। ਵਿਹੜੇ ਵਿੱਚ ਨਿੱਕਾ ਜਿਹਾ ਨਿਆਣਾ ਸਾਈਕਲ ਤੇ ਗੋਲ ਗੇੜੇ ਦੇ ਰਿਹਾ ਸੀ। ਕਿਵੇਂ ਆੜੀ, ਉਰਾਂ ਗੱਲ ਸੁਣ। ਮਲਕੀਤ ਨੇ ਜਵਾਕ ਨੂੰ ਸੈਂਤ ਮਾਰ ਕੇ ਕੋਲ ਬੁਲਾ ਲਿਆ। ਨਿਆਣਾ ਸੰਗਦਾ ਸੰਗਦਾ ਮਲਕੀਤ ਕੋਲ ਆ ਕੇ ਖੜ੍ਹਾ ਹੋ ਗਿਆ। ਕਿਹੜੀ ਜਮਾਤ ਵਿੱਚ ਪੜ੍ਹਦਾ ਹੈ? ਮਲਕੀਤ ਨੇ ਸਰਸਰੀ ਸਵਾਲ ਕੀਤਾ ਉਹਨੂੰ। ਦੂਜੀ ਵਿੱਚ, ਮੁੰਡੇ ਨੇ ਸੰਗਦੇ ਹੋਏ ਜਵਾਬ ਦਿੱਤਾ। ਬਿੱਟੇ ਬਾਈ ਨੂੰ ਗੀਤ ਸੁਣਾਏਂਗਾ? ਗਿਆਨੀ ਨੇ ਮੁੰਡੇ ਨੂੰ ਪੁਚਕਾਰਿਆ। ਮੁੰਡਾ ਸਿਰ ਨੀਵਾਂ ਕਰਕੇ ਪੈਰ ਦੇ ਅੰਗੂਠੇ ਨਾਲ ਮਿੱਟੀ ਖੁਰਚਣ ਲੱਗ ਪਿਆ। ਸੁਣਾ ਦੇ ਯਾਰ, ਵੀਰ ਬਣ ਕੇ ਸੁਣਾ ਦੇ। ਮਲਕੀਤ ਨੇ ਮੁੰਡੇ ਨੂੰ ਪਲੋਸਿਆ। ਥੋੜ੍ਹੀ ਬਹੁਤ ਜੇ ਜੱਕ ਬਾਅਦ ਮੁੰਡੇ ਦੀ ਸੰਗ ਲਹਿ ਗਈ। ਉਸ ਨੇ ਫਤਿਹ ਬੁਲਾ ਕੇ ਕੰਨ ਤੇ ਹੱਥ ਰੱਖ ਕੇ ਗਾਉਣਾ ਸ਼ੁਰੂ ਕਰ ਦਿੱਤਾ। ਓ ਸ਼ਾਬਾਸ਼ ਏ ਬਾਈ, ਤੂੰ ਤਾਂ ਬੜਾ ਵਧੀਆ ਗਾਉਂਦਾ, ਕਿੱਥੋਂ ਸਿੱਖਿਆ? ਮਲਕੀਤ ਨੇ ਮੱਲੋ ਮੱਲੀ 20 ਦਾ ਨੋਟ ਮੁੰਡੇ ਦੀ ਜੇਬ ਵਿੱਚ ਪਾ ਦਿੱਤਾ। ਮੁੰਡਾ ਸਾਈਕਲ ਚੁੱਕ ਕੇ ਹੱਟੀ ਨੂੰ ਦੌੜ ਗਿਆ। ਬਾਈ ਹੋਰੀਂ ਆਏ ਨਹੀਂ ਹਲੇ, 8 ਵੱਜਣ ਨੂੰ ਆਏ ਨੇ। ਮਲਕੀਤ ਨੇ ਗਿਆਨੀ ਤੋਂ ਪੁੱਛ ਪੜਤਾਲ ਕੀਤੀ। ਆਏ ਹੋਏ ਨੇ, ਬਸ ਆਪਾਂ ਵੀ ਚੱਲਦੇ ਆਂ ਉਹਨਾਂ ਕੋਲ ਰੋਟੀ ਖਾ ਕੇ। ਗਿਆਨੀ ਨੇ ਮਲਕੀਤ ਨੂੰ ਵਿਚਲੀ ਗੱਲ ਦੱਸੀ। ਕੋਈ ਹੋਰ ਹੈਗਾ? ਮਲਕੀਤ ਨੇ ਸਵਾਲ ਕੀਤਾ। ਆਹੋ, ਵੱਡਾ ਭਾਊ ਜਦੋਂ ਵੀ ਆਉਂਦਾ ਹੈ ਉੱਥੇ ਹੀ ਰਹਿੰਦਾ ਹੁੰਦਾ ਹੈ। ਉਹਦੀ ਪੁਰਾਣੀ ਠਾਹਰ ਹੈ ਨਕਸਲੀਆਂ ਵੇਲੇ ਦੀ। ਗਿਆਨੀ ਕਰਮ ਸਿੰਘ ਮਿੱਠਾ ਜਿਹਾ ਮੁਸਕਰਾਇਆ। ਸ਼ਾਮ ਗੂੜ੍ਹੇ ਹਨੇਰੇ ਵਿੱਚ ਬਦਲ ਗਈ ਹੁਣ। ਤੜਕੇ ਹੋਏ ਸਾਗ ਨਾਲ ਮੱਕੀ ਦੀਆਂ ਰੋਟੀਆਂ ਖਾ ਕੇ ਉਹਨਾਂ ਨੇ ਮੀਟਿੰਗ ਵਾਲੀ ਥਾਂ ਤੇ ਪਹੁੰਚਣ ਦੀ ਤਿਆਰੀ ਕੱਸ ਲਈ। ਮਲਕੀਤ ਨੇ ਤੁਰਨ ਤੋਂ ਪਹਿਲਾਂ ਮੁਸਤੈਦੀ ਲਈ ਡੱਬ ਵਿਚਲੇ ਰਿਵਾਲਵਰ ਨੂੰ ਟੋਹਿਆ। ਚੱਲ ਬਈ ਮਿੱਤਰਾ, ਹੋ ਗਿਆ ਟਾਈਮ, ਆ ਗਏ ਹੋਣੇ ਆ ਬਾਕੀ ਸਿੰਘ ਵੀ। ਗਿਆਨੀ ਕਰਮ ਸਿੰਘ ਨੇ ਅੱਗੇ ਹੋ ਕੇ ਤੁਰਦਿਆਂ ਮਲਕੀਤ ਨੂੰ ਆਪਣੇ ਮਗਰ ਤੋਰ ਲਿਆ। ਪਿੰਡ ਦੀ ਫਿਰਨੀ ਫਿਰਨੀ ਹੋ ਕੇ ਉਹ ਲਹਿੰਦੇ ਵਾਲੇ ਪਾਸੇ ਵੱਲ ਬਣੇ ਮਜ਼੍ਹਬੀ ਸਿੱਖਾਂ ਦੇ ਵਿਹੜੇ ਵੱਲ ਨੂੰ ਹੋ ਤੁਰੇ। ਫਿਰਨੀ ਤੋਂ ਵਿਹੜੇ ਵੱਲ ਨੂੰ ਇੱਕ ਭੀੜੀ ਜਿਹੀ ਬੀਹੀ ਜਾਂਦੀ ਸੀ। ਉਹ ਕਾਲੀ ਬੋਲੀ ਰਾਤ ਵਿੱਚ ਉਸੇ ਬੀਹੀ ਵਿੱਚ ਅੱਗੇ ਨੂੰ ਵਧਦੇ ਜਾ ਰਹੇ ਸਨ।
ਉਹਨਾਂ ਦੇ ਪੈਰਾਂ ਦਾ ਖੜਾਕ ਸੁਣ ਕੇ ਟਾਵਾਂ ਟਾਵਾਂ ਕੁੱਤਾ ਭੌਂਕਣਾ ਸ਼ੁਰੂ ਹੋ ਗਿਆ। ਪੱਕੀ ਫਿਰਨੀ ਤੋਂ ਸ਼ੁਰੂ ਹੁੰਦੀ ਬੀਹੀ ਵਿਹੜੇ ਦੀ ਸੱਥ ਵਿੱਚ ਜਾ ਕੇ ਖਤਮ ਹੁੰਦੀ ਸੀ। ਸਾਰੀ ਗਲੀ ਵਿੱਚ ਸੁੰਨ ਪਸਰੀ ਪਈ ਸੀ। ਉਹ ਬੀਹੀ ਦੇ ਦੂਜੇ ਸਿਰੇ ਪਹੁੰਚ ਗਏ। ਬੀਹੀ ਦੇ ਖਾਤਮੇ ਤੇ ਵਿਹੜੇ ਦੀ ਸੱਥ ਸ਼ੁਰੂ ਹੋ ਜਾਂਦੀ ਸੀ। ਧੰਨੋ ਝੂਰੀ ਦੀ ਭੱਠੀ ਠੰਡੀ ਹੋਈ ਪਈ ਸੀ। ਦੋ ਕੁ ਕੁੱਤੇ ਭੱਠੀ ਦੇ ਭੁੱਬਲ ਨੇੜੇ ਬੈਠੇ ਸੁਸਤਾ ਰਹੇ ਸਨ। ਜਿਹੜੀ ਬੀਹੀ ਵਿੱਚੋਂ ਉਹ ਅੰਦਰ ਵੜੇ ਸਨ, ਉਹੋ ਜਿਹੀਆਂ ਹੋਰ ਤਿੰਨ ਚਾਰ ਬੀਹੀਆਂ ਇਸ ਚੁਰਾਹੇ ਵਿੱਚ ਆ ਕੇ ਮੁੱਕਦੀਆਂ ਸਨ। ਕਾਕੂ ਬਾਣੀਏ ਦੀ ਹੱਟੀ ਤੇ ਹਾਲੇ ਵੀ ਦੀਵਾ ਜਗ ਰਿਹਾ ਸੀ। ਦੋ ਕੁ ਸ਼ਰਾਬੀ ਕਿਸਮ ਦੇ ਬੰਦੇ ਕਾਕੂ ਕੋਲੋਂ ਪਕੌੜਿਆਂ ਦੀ ਜ਼ਿੱਦ ਕਰ ਰਹੇ ਸਨ, ਜਿਨ੍ਹਾਂ ਵਿੱਚ ਨਾਮਾ ਵੈਲੀ ਵੀ ਸੀਗਾ। ਨਾਮੇ ਦੀ ਸਾਰੀ ਜ਼ਮੀਨ ਵੈਲਾਂ ਦੇ ਲੇਖੇ ਲੱਗ ਚੁੱਕੀ ਸੀ। ਨਾਮੇ ਦਾ ਮੁੰਡਾ ਮਾਂ ਪਰ ਪੂਤ ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਦੀ ਕਹਾਵਤ ਅਨੁਸਾਰ ਪਿਛਲੇ ਵਰ੍ਹੇ ਗੁਆਂਢੀਆਂ ਦੀ ਕੁੜੀ ਕੱਢ ਕੇ ਫਰਾਰ ਹੋ ਗਿਆ ਸੀ। ਨਾਮੇ ਦੇ ਦੁੱਖਾਂ ਦੀ ਮਾਰੀ ਉਹਦੀ ਘਰਵਾਲੀ ਪ੍ਰੀਤਮ ਕੌਰ ਨੀਮ ਪਾਗਲ ਜਿਹੀ ਹੋ ਕੇ ਮਰ ਗਈ ਸੀ, ਪਰ ਨਾਮਾ ਸੀ ਕਿ ਉਹਦੀ ਜਾਨ ਦੀ ਸੀ ਜੁੱਤੀ। ਉਹਨੂੰ ਦੋ ਹੀ ਗੱਲਾਂ ਦਾ ਫਿਕਰ ਸੀ, ਪਹਿਲੀ ਇਹ ਮੁੱਛ ਖੜ੍ਹੀ ਰਹਿਣੀ ਚਾਹੀਦੀ ਹੈ, ਦੂਜੀ ਇਹ ਵੀ ਕਿਸੇ ਸਾਲੇ ਨੂੰ ਖੰਘਣ ਨਹੀਂ ਦੇਣਾ। ਜਿਨ੍ਹਾਂ ਦੀ ਕੁੜੀ ਨਾਮੇ ਦੇ ਮੁੰਡੇ ਨਾਲ ਨਿਕਲੀ ਸੀ, ਉਹ ਕਹਿੰਦੇ ਕਹਾਉਂਦੇ ਬੰਦੇ ਸਨ। ਉਹਨਾਂ ਪੁਲਿਸ ਤੋਂ ਨਾਮੇ ਦੀ ਛਿੱਤਰ ਪਰੇਡ ਵੀ ਕਰਵਾਈ। ਨਾਮੇ ਨੇ ਸਾਫ਼-ਸਾਫ਼ ਥਾਣੇਦਾਰ ਮੂਹਰੇ ਆਖ ਦਿੱਤਾ ਵੀ ਮੇਰਾ ਤਾਂ ਹੈ ਹੀ ਨਹੀਂ ਜੀ, ਹਰਾਮ ਦਾ ਸਾਲਾ, ਅਸੀਂ ਤਾਂ ਹੋਏ ਖਾਨਦਾਨੀ ਕੰਜਰ। ਪਰ ਜੇ ਆਹ ਹਲਾਲ ਦੇ ਸੀ ਵੱਡੇ ਨਾਡੂ ਖਾਂ ਤਾਂ ਆਪਦੀ ਨੂੰ ਸਾਂਭ ਕੇ ਰੱਖਦੇ, ਵਿਆਹ ਦਿੰਦੇ, ਹੁਣ ਰੋਂਦੇ ਨੇ। ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਐ। ਥਾਣੇਦਾਰ ਨੇ ਨਾਮੇ ਤੋਂ ਪ੍ਰੀਤਮ ਕੌਰ ਦਾ ਮਾੜਾ ਮੋਟਾ ਬਚਦਾ ਖੁਚਦਾ ਟੂਮ ਛੱਲਾ ਝਾੜਿਆ ਤੇ ਤੁਰਦਾ ਬਣਿਆ। ਕੁੜੀ ਵਾਲਿਆਂ ਚੋਂ ਕਿਸੇ ਨੇ ਨਾਮੇ ਨੂੰ ਗਾਲਾਂ ਕੱਢ ਦਿੱਤੀਆਂ ਤਾਂ ਉਹ ਅੱਗੋਂ ਆਫਰ ਗਿਆ। ਹੁਣ ਉਹ 24 ਘੰਟੇ ਗੰਡਾਸਾ ਤਿੱਖਾ ਕਰਕੇ ਮੋਢਿਆਂ ਤੇ ਰੱਖਣ ਲੱਗ ਪਿਆ ਸੀ। ਬਚਦੀ ਚਾਰ ਕਨਾਲਾਂ ਤੇ ਵੀ ਗੂਠਾ ਲਾ ਆਇਆ ਸੀ ਉਹ। ਖੜਖੜ ਕਰਦਾ ਕੁੜਤਾ ਚਾਦਰਾ ਉਸਨੇ ਪਹਿਲਾਂ ਹੀ ਨਹੀਂ ਸੀ ਤਿਆਗਿਆ, ਪੀਣੀ ਉਹੀ ਪਹਿਲਾਂ ਹੀ ਮਾਰੀ ਸੀ। ਮੋਢੇ ਤੇ ਗੰਡਾਸਾ ਧਰ ਕੇ ਉਹ ਪਿੰਡ ਵਿੱਚ ਦਿਨੇ ਲਲਕਾਰੇ ਮਾਰਦਾ ਫਿਰਦਾ ਸੀ। ਉਹ ਆਫਰੇ ਸਾਨ੍ਹ ਵਾਂਗ ਬੜ੍ਹਕਾਂ ਮਾਰਦਾ ਪਿੰਡ ਵਿੱਚ ਤੁਰਿਆ ਫਿਰਦਾ। ਬੁਰਰਾ ਕੁੜਮੋ ਮਾਂ ਦੀ ਜੱਟ ਨੇ ਤਾਂ ਰਹਿੰਦੀ ਵੀ ਲਾਤੀ ਲੇਖੇ, ਪੰਗਾ ਲਓ ਜੇ ਹਿੰਮਤ ਐ ਸੱਜਰੇ ਕੁੜਮ ਨਾਲ। ਅੱਜ ਕਾਕੂ ਬਾਣੀਏ ਦੀ ਸ਼ਾਮਤ ਆਈ ਹੋਈ ਸੀ। ਨਾਮਾ ਆਥਣ ਦਾ ਟੱਲੀ ਹੋਇਆ ਫਿਰਦਾ ਸੀ। ਹੁਣ ਕਾਕੂ ਜਦ ਹੱਟੀ ਬੰਦ ਕਰਨ ਤੇ ਆਇਆ ਤਾਂ ਉਹ ਜ਼ਿੱਦ ਫੜ ਖਲੋਤਾ ਵੀ ਓਏ ਸੇਠਾ ਭੂਤਨੀ ਦਿਆ, ਆਹ ਪੰਜਾਂ ਦੇ ਪਕੌੜੇ ਦੇ। ਸਰਦਾਰਾ, ਹੁਣ ਤਾਂ ਖਤਮ ਹੋ ਗਿਆ ਸਮਾਨ। ਮਖਾਂ ਜੇ ਗਿੱਲਾ ਪੀਣ ਜਿਹਾ ਬਚਿਆ ਹੁੰਦਾ ਤਾਂ ਦੋ ਹੋਰ ਬਣਾ ਦਿੰਦਾ, ਪਰ ਹੁਣ ਤਾਂ ਸੌਦਾ ਸੱਤੂ ਹੁੰਝਿਆ ਪਿਆ। ਕਾਕੂ ਬਾਣੀਏ ਨੇ ਮਾਂਜੀ ਹੋਈ ਕੜਾਹੀ ਮੂਹਰੇ ਕੀਤੀ। ਇਹਦੀ ਜੈਲਾਂ ਕੁੜੀ ਨੂੰ, ਸਾਡੀ ਵਾਰੀ ਆਈ, ਪਤੀਲਾ ਖੜਕਦਾ ਖਾਲੀ। ਉਹ ਮੈਂ ਕਿਹੜਾ ਧਾੜਾਂ ਮਾਰਨਾ, ਮੁੱਲ ਦਿੰਨਾ ਵਾਂ, ਆਹ ਫੜ। ਨਾਮੇ ਨੇ ਫੇਰ ਪੰਜਾਂ ਦਾ ਨੋਟ ਅੱਗੇ ਕੀਤਾ। ਉਹ ਨਾ ਨਾ ਸਰਦਾਰਾ, ਮੈਂ ਘਰੇ ਜਾਣਾ ਹੈ, ਸੁੱਖ ਨਾਲ ਕਰਮਾਂ ਵਾਲੀ ਉਡੀਕਦੀ ਹੋਣੀ ਐ, ਨਾਲੇ ਹੁਣ ਤਾਂ ਹੱਟੀ ਵਧਾਈ ਪਈ ਐ। ਊਂ ਆਪਾਂ ਕਿਹੜਾ ਤੈਥੋਂ ਨਾਭਰ ਆ। ਸੇਠ ਨੇ ਫੇਰ ਮਿੰਨਤ ਕੀਤੀ। ਉਡੀਕਦੀ ਐ ਇਹਨੂੰ ਕਰਮਾਂ ਵਾਲੀ ਵੱਡੇ ਇੰਦਰਮੱਲ ਨੂੰ, ਗਾਹਾਂ ਬੇਗੋ ਨਾ ਰਾਹੋ। ਸਾਲਿਆ ਕੁੱਪ ਜਿੱਡੀ ਜਨਾਨੀ ਚੋਂ ਕੀ ਕੱਢਦਾ ਹੋਏਗਾ ਓਏ? ਦੋ ਪਕੌੜੇ ਕੱਢ ਦੇ, ਨਹੀਂ ਤਾਂ ਗੰਡਾਸਾ ਮਾਰ ਕੇ ਵੱਢ ਦੂੰ ਸਾਲੇ ਦੀ। ਨਾਮੇ ਨੇ ਗੰਡਾਸਾ ਧਰਤੀ ਤੇ ਮਾਰਦਿਆਂ ਫਿਰ ਬੁਰਰ ਦੀ ਕੜਕ ਮਾਰੀ। ਕਾਕੂ ਬਾਣੀਆ ਡਰਦਾ ਮਾਰਾ ਆਲੂ ਪਿਆਜ਼ ਕੱਟਣ ਲੱਗ ਪਿਆ। ਬਚਾਈਂ ਬੰਸਰੀ ਵਾਲਿਆ, ਬਿਫਰੇ ਹੋਏ ਜੱਟ ਤੇ ਭੂਫਰੇ ਹੋਏ ਝੋਟੇ ਦਾ ਕੀ ਪਤਾ, ਹੋਰ ਜਾਹ ਜਾਂਦੀ ਕਰਦਾ ਜਾਊ। ਉਹ ਮੂੰਹ ਵਿੱਚ ਹੀ ਬੁੜਬੁੜਾਇਆ। ਨਾਮਾ ਪੰਜ ਦਾ ਨੋਟ ਸੇਠ ਵੱਲ ਸੁੱਟ ਕੇ ਮੁੱਛ ਮਰੋੜਨ ਲੱਗ ਪਿਆ। ਉਹ ਕੁਝ ਕਿਹਾ ਲਾਲਾ, ਮੂੰਹ ਵਿੱਚ ਕੀ ਬੁੜਬੁੜ ਕਰੀ ਜਾਂਦਾ? ਸਿੱਧਾ ਹੋ ਕੇ ਭਾਸਰਦਾ ਕਿਉਂ ਨਹੀਂ? ਨਾਮੇ ਨੇ ਫੇਰ ਬੜ੍ਹਕ ਮਾਰੀ। ਉਹ ਮਖਾਂ ਕੁਝ ਨਹੀਂ ਸਰਦਾਰਾ, ਭਗਵਾਨ ਕਿਸ਼ਨ ਦੀ ਗੱਲ ਸੀ। ਜਦੋਂ ਦੇਵਤਿਆਂ ਦੇ ਦੈਤਾਂ ਨੇ ਸੁਮੇਰ ਪਰਬਤ ਦਾ ਮਧਾਣਾ ਪਾ ਕੇ ਸਮੁੰਦਰ ਰਿੜਕਿਆ ਤਾਂ ਨਾ ਸੁਮੇਰ ਪਰਬਤ ਦਾ ਮਧਾਣਾ ਚੁੱਕਿਆ ਤੁਹਾਡੀ ਬੁੜੀ ਦੀਆਂ ਟੰਗਾਂ ਦੀ ਕਰੇਨ ਬਣਾ ਕੇ ਸੀ ਓਏ? ਸਾਲੇ ਝੂਠ ਬੋਲਦੇ ਆ, ਜਮਾਂ ਸ਼ਰਮ ਨਹੀਂ ਕਰਦੇ ਇਹ। ਨਾਮੇ ਨੇ ਮੂੰਹ ਭਰ ਕੇ ਧਰਤੀ ਤੇ ਥੁੱਕਿਆ। ਨਾ ਨਾ ਸਰਦਾਰਾ, ਉਦੋਂ ਭਾਰਤ ਵਾਸੀ ਬੜੇ ਬਲੀ ਹੁੰਦੇ ਸੀ। ਭੀਮ ਸੈਨ, ਦੁਰਯੋਧਨ ਅਤੇ ਕੁੰਭਕਰਨ ਵਰਗੇ ਤਾਂ ਮੰਨੇ ਪਰਮੰਨੇ ਯੋਧੇ ਸੀ। ਲਾਲੇ ਨੇ ਪਕੌੜਾ ਕੜਾਹੀ ਵਿੱਚ ਸੁੱਟਦਿਆਂ ਕਚਿਆਣਿਆਂ ਜਿਹਾ ਮੂੰਹ ਬਣਾਇਆ। ਉਹ ਨਾਮੇ ਦੇ ਥੁੱਕਣ ਤੋਂ ਖਿਝਿਆ ਪਿਆ ਸੀ। ਹਲਾ ਫਿਰ ਹੁਣ ਕੀ ਪਟਮੇਲੀ ਪੈ ਗਈ? ਹੁਣ ਸਾਰੀ ਫੌਜ ਖੱਸੀ ਹੋਈ ਫਿਰਦੀ ਐ। ਨਾ ਸੀ ਤਾਂ ਉਹ ਵੀ ਉਹੀ ਆ ਜਿਹੜਾ ਕੁੰਭਕਰਨ ਸੀ, ਇਹ ਰਾਵਣ ਕਿਆਂ ਜੋ ਸੀ ਭਲਾ? ਨਾਮੇ ਨੇ ਸਵਾਲ ਕੀਤਾ। ਆਹੋ, ਰਾਵਣ ਦਾ ਛੋਟਾ ਭਰਾ ਤਾਂ ਸੀ ਭਾਈ ਉਹ। 6 ਮਹੀਨੇ ਸੁੱਤਾ ਰਹਿੰਦਾ ਸੀ, 6 ਮਹੀਨੇ ਖਾਂਦਾ ਰਹਿੰਦਾ ਸੀ। ਬੜਾ ਬਲਕਾਰੀ ਯੋਧਾ ਸੀ। ਸੇਠ ਨੇ ਗਿਆਨੀਆਂ ਵਾਂਗ ਕਥਾ ਕੀਤੀ। ਹਲਾ 6 ਮਹੀਨੇ ਸੁੱਤਾ ਰਹਿੰਦਾ ਸੀ, 6 ਮਹੀਨੇ ਖਾਂਦਾ ਰਹਿੰਦਾ ਸੀ। ਨਾਮੇ ਨੇ ਸਿਰ ਘੁਰਕਿਆ। ਆਹੋ, ਗੱਡਿਆਂ ਦੇ ਗੱਡੇ ਖਾਲੀ ਕਰ ਦਿੰਦਾ ਸੀ ਰਾਸ਼ਨ ਦੇ। ਸੇਠ ਨੇ ਹਾਮੀ ਭਰੀ। ਅੱਛਾ, ਇੰਨਾ ਖਾਂਦਾ ਸੀ ਮੇਰਾ ਪਤਿਓਰਾ, ਫਿਰ ਸਾਲਾ ਹੱਗਦਾ ਕਿੱਥੇ ਸੀ? ਕਰਾਹ ਲਾਉਣਾ ਪੈਂਦਾ ਹੋਊ, ਮੇਰਾ ਸਾਲਾ ਰੂੜੀ ਲਾ ਦਿੰਦਾ ਹੋਣਾ ਹੈ। ਆ ਫੇਰੇ ਦੇਣੇ ਹੋ, ਚੌਰਸੀ ਛੱਡ ਦਿੰਦੇ ਹੋ, ਰੋੜਦੇ ਵੀ ਨਹੀਂ ਹੈਗੇ। ਜੇ ਗੋਲ ਰੋੜੋ ਤਾਂ ਵੀ ਮੰਨ ਲਈਏ। ਤੂੰ ਪਕੌੜੇ ਪਾ ਸਾਲਾ ਕੁੰਭਕਰਨ ਦਾ। ਨਾਮੇ ਨੂੰ ਬਿਪਰਵਾਦੀ ਕਹਾਣੀਆਂ ਦੇ ਗਪੌੜੇ ਸੁਣ ਕੇ ਚੀਹ ਚੜ੍ਹ ਗਈ ਸੀ। ਉਹ ਹਲੇ ਗੱਲਾਂ ਵਿੱਚ ਮਸਤ ਹੀ ਸਨ ਕਿ ਜਦ ਤੱਕ ਗਿਆਨੀ ਤੇ ਮਲਕੀਤ ਸਿੰਘ ਉਹਨਾਂ ਕੋਲ ਜਾ ਖੜੇ। ਬੁਰਰਾ ਕਿਹੜਾ ਬਾਈ? ਨਾਮੇ ਨੇ ਗੰਡਾਸਾ ਧਰਤੀ ਤੇ ਮਾਰਦਿਆਂ ਬੜਕ ਮਾਰੀ। ਉਹ ਮੈਂ ਹੀ ਆ ਬਾਈ ਹਰਨਾਮ ਸਿਆਂ ਕਰਮ ਸਿਉਂ, ਗਿਆਨੀ ਨੇ ਜਵਾਬ ਦਿੱਤਾ। ਅੱਛਾ ਗਿਆਨੀ ਜੀ, ਮਾਫ ਕਰਨਾ, ਗਲਤੀ ਹੋ ਗਈ ਜੀ। ਬਾਈ ਜੀ ਵੀ ਨਾਲ ਹੀ ਨੇ। ਸਤਿ ਸ੍ਰੀ ਅਕਾਲ ਜੀ। ਉਹ ਮੈਂ ਜੀ, ਮੈਂ ਗਲਤ ਜਿਹਾ ਬੰਦਾ, ਮੈਨੂੰ ਸਾਰੇ ਨਾਮਾ ਵੈਲੀ ਕਹਿੰਦੇ ਨੇ। ਬਸ ਬਾਈ ਜੀ ਤੋਂ ਬਿਨਾਂ ਕੋਈ ਮੈਨੂੰ ਕਦੇ ਪੂਰਾ ਨਾਂ ਲੈ ਕੇ ਨਹੀਂ ਬੁਲਾਉਂਦਾ। ਇੱਕੋ ਹੀ ਮਰਦ ਬਚਿਆ ਸਾਰੇ ਪਿੰਡ ਵਿੱਚ, ਬਾਕੀ ਸਾਰੇ ਫੇਰੇ ਦੇਣੇ ਆ ਪੱਕੇ। ਉਹ ਤੂੰ ਸੇਠ ਪਕੌੜੇ ਦੇ, ਤੇਰੀ ਭੈਣ ਦੀ ਨਾਮੇ ਦੇ ਸਿਰ ਨੂੰ ਚੜ੍ਹ ਚੁੱਕੀ ਸੀ। ਮੈਂ ਤੁਹਾਡਾ ਤਾਬਿਆਦਾਰ ਬਾਈ ਜੀ। ਤੂੰ ਸੇਠਾ ਕੀ ਵੇਹਨਾ ਓਏ? ਭੈਣ ਦਿਆ ਖਸਮਾਂ ਦਾ ਤੈਨੂੰ ਵਿੱਚੋਂ ਕੀ ਲੈਣਾ? ਸਾਡੀ ਆਪਸੀ ਗੱਲ ਸਿੱਖ ਭਰਾਵਾਂ ਦੀ, ਚੱਕ ਦਿਆਂਗੇ ਚੱਕ। ਸੋ ਦੋਸਤੋ, ਇਹ ਸੀ ਮਲਕੀਤ ਦੀ ਜ਼ਿੰਦਗੀ ਦਾ ਭਾਗ 8ਵਾਂ ਤੇ ਭਾਗ 9ਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਆਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।